ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜੋਤ ਬਲੌਗ ਐਂਡ ਬੁਟੀਕ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਜੀ ਗਰਮੀਆਂ ਵਾਲੇ ਸੂਟ। ਬਹੁਤ ਸੋਹਣੇ ਸੋਹਣੇ ਸੂਟ ਨੇ, ਬਹੁਤ ਸੋਹਣੇ ਸੋਹਣੇ ਕਲਰ ਨੇਗੇ ਤੇ ਕੱਪੜਾ ਵੀ ਬਹੁਤ ਸੋਹਣਾ ਗਾ, ਰੇਟ ਵੀ ਬਹੁਤ ਸੋਹਣਾ ਗਾ। ਹਰ ਇੱਕ ਭੈਣ ਨੂੰ ਪਸੰਦ ਆਊਗਾ। ਮੈਨੂੰ ਪੂਰੀ ਉਮੀਦ ਆ ਕਿ ਹਰ ਇੱਕ ਭੈਣ ਨੂੰ ਪਸੰਦ ਆਉਣਗੇ। ਤੇ ਬਾਕੀ ਤੁਹਾਡੀ ਆਪਣੀ ਚੁਆਇਸ ਆ ਜੀ, ਜੇ ਤੁਸੀਂ ਆਪਣੀ ਪਸੰਦ ਦਾ ਕੋਈ ਸੂਟ ਸਾਥੋਂ ਤਿਆਰ ਕਰਵਾਉਣਾ ਗਾ, ਕਾਟਨ ਦਾ, ਮਸ਼ੀਨ ਵਰਕ ਦਾ ਕਰਵਾਉਣਾ ਗਾ, ਹੈਂਡ ਵਰਕ ਦਾ ਕਰਵਾਉਣਾ ਗਾ, ਉਹ ਵੀ ਤੁਸੀਂ ਸਾਨੂੰ ਦੱਸ ਸਕਦੇ ਹੋਗੇ, ਆਪਣੀ ਪਸੰਦ ਦਾ ਸੂਟ ਤਿਆਰ ਕਰਵਾ ਸਕਦੇ ਹੋਗੇ। ਤੇ ਆਪਾਂ ਸੂਟ ਪਹਿਲਾਂ ਵੀ ਸੇਲ ਕਰਦੇ ਹਾਂ। ਜਿਹੜੀਆਂ ਮੇਰੀਆਂ ਭੈਣਾਂ ਮੈਨੂੰ ਲਗਾਤਾਰ ਦੇਖਦੀਆਂ ਨੇ, ਉਹਨਾਂ ਨੂੰ ਤਾਂ ਪਤਾ ਹੀ ਹੈ ਕਿ ਆਪਾਂ ਸੂਟ ਸੇਲ ਕਰਦੇ ਆਂਗੇ। ਪਰ ਮੈਂ ਵੀਡੀਓ ਸੂਟਾਂ ਦੀ ਬਹੁਤ ਘੱਟ ਬਣਾਉਂਦੀ ਹਾਂ, ਕਿਉਂਕਿ ਆਪਣਾ ਸਿਲਾਈ ਦਾ ਕੰਮ ਹੁੰਦਾ ਗਾ, ਇਸ ਕਰਕੇ ਮੈਂ ਸਿਲਾਈ ਦੀਆਂ ਵੀਡੀਓ ਪਾਉਂਦੀ ਹੈਗੀ, ਜਾਂ ਕਦੇ-ਕਦੇ ਆਪਾਂ ਬਲੌਗ ਪਾ ਦਿੰਦੇ ਹਾਂ ਜੀ। ਜਿੱਦਾਂ ਆਪਣਾ ਸਿਲਾਈ ਦਾ ਕੰਮ ਜ਼ਿਆਦਾ ਹੁੰਦਾ ਗਾ, ਉੱਦਾਂ ਵੀਡੀਓ ਬਣਾਉਣ ਦਾ ਟਾਈਮ ਨਹੀਂ ਲੱਗਦਾ ਗਾ, ਤਾਂ ਕਰਕੇ ਆਪਾਂ ਬਲੌਗ ਪਾ ਦਿੰਦੇ ਆਂਗੇ। ਤੇ ਅੱਜ ਆਪਾਂ ਲਿਆਂਦੇ ਨੇ ਸੋਹਣੇ ਸੋਹਣੇ ਸੂਟ। ਮੈਨੂੰ ਸੂਟ ਬਹੁਤ ਪਸੰਦ ਆਏ ਨੇ, ਇਸ ਕਰਕੇ ਮੈਂ ਕਿਹਾ ਭੈਣਾਂ ਨੂੰ ਵੀ ਆਪਾਂ ਸੂਟ ਦਿਖਾ ਦਿੰਦੇ ਹਾਂ। ਜਿਹੜੀਆਂ ਭੈਣਾਂ ਨੂੰ ਸੂਟ ਪਸੰਦ ਆਇਆ ਜੀ, ਉਹ WhatsApp ਦੇ ਦਿੱਤੇ ਨੰਬਰ ਤੇ ਆਪਣਾ ਸੂਟ ਬੁੱਕ ਕਰ ਸਕਦੀਆਂ ਨੇਗੀਆਂ। ਸਾਰੇ ਬੁਟੀਕਾਂ ਨਾਲੋਂ ਸਸਤੇ ਸੂਟ ਨੇ ਜੀ, ਨਾਰਮਲ ਰੇਂਜ 'ਚ ਨੇਗੇ। ਤੇ ਤੁਸੀਂ ਇੱਕ ਵਾਰ ਸੂਟ ਮੰਗਵਾ ਕੇ ਦੇਖ ਲਿਓ, ਤੁਹਾਨੂੰ ਵਧੀਆ ਲੱਗਿਆ ਤਾਂ ਤੁਸੀਂ ਅੱਗੇ ਤੋਂ ਵੀ ਆਰਡਰ ਕਰ ਦਿਓ ਤੇ ਆਪਾਂ ਤੁਹਾਡੇ ਲਈ ਸੋਹਣੇ ਸੋਹਣੇ ਸੂਟ ਲਿਆਉਂਦੇ ਰਹਾਂਗੇ। ਤੇ ਸਪੋਰਟ ਜ਼ਰੂਰ ਕਰਿਆ ਕਰੋ ਜੀ। ਮੈਂ ਪਹਿਲਾਂ ਵੀ ਭੈਣਾਂ ਨੂੰ ਰਿਕਵੈਸਟ ਕੀਤੀ ਸੀਗੀ, ਤੇ ਜ਼ਰੂਰ ਇੱਕ ਦੂਜੇ ਦੀ ਸਪੋਰਟ ਕਰਿਆ ਕਰੋ, ਜਾਂ ਜਿਹੜੇ ਮੇਰੇ ਭੈਣ ਭਰਾਵਾਂ ਨੇ ਨਵਾਂ ਚੈਨਲ ਸਟਾਰਟ ਕੀਤਾ, ਉਹਨਾਂ ਦੀ ਵੀ ਸਪੋਰਟ ਕਰਿਆ ਕਰੋ। ਦੇਖੋ, ਆਪਾਂ ਸਬਸਕ੍ਰਾਈਬ ਕਰ ਲਾਂਗੇ ਜੀ, ਲਾਈਕ ਕਰ ਦਾਂਗੇ, ਉਹਦੇ ਨਾਲ ਕੋਈ ਫਰਕ ਨਹੀਂ ਪੈਂਦਾ ਹੈਗਾ ਗਾ। ਤੇ ਇੱਕ ਆਪਾਂ ਨੂੰ ਸਹਾਰਾ ਮਿਲ ਜਾਂਦਾ ਵੀ ਹਾਂ, ਇਹਨਾਂ ਨੇ ਆਪਾਂ ਨੂੰ ਸਪੋਰਟ ਕੀਤੀ ਹੈਗੀ। ਤੇ ਚਲੋ, ਹੁਣ ਆਪਾਂ ਤੁਹਾਡਾ ਜ਼ਿਆਦਾ ਟਾਈਮ ਨਾ ਲੈਂਦੇ ਹੋਏ ਵੀਡੀਓ ਸ਼ੁਰੂ ਕਰਦੇ ਹਾਂ ਤੇ ਸੂਟ ਦਿਖਾਉਣੇ ਸ਼ੁਰੂ ਕਰਦੇ ਆਂਗੇ। ਸਾਰਿਆਂ ਤੋਂ ਪਹਿਲਾਂ ਸੂਟ ਹੈਗਾ ਜੀ, ਦੇਖੋ, ਇਹ ਪਿਸਤਾ ਗ੍ਰੀਨ ਜਿਹਾ ਕਲਰ ਹੈਗਾ ਤੇ ਵਿੱਚ ਇਸ ਤਰ੍ਹਾਂ ਦੇ ਫਲਾਵਰ ਨੇਗੇ। ਇਹ ਆਪਣੇ 3.5 ਮੀਟਰ ਦਾ ਵੱਡੇ ਪਨੇ ਵਾਲੇ ਸੂਟ ਰਹਿਣਗੇ ਜੀ। 3.5 ਮੀਟਰ ਕੱਪੜਾ ਰਹੂਗਾ, ਪਿਓਰ ਕਾਟਨ ਰਹੂਗੀ। ਇਹ ਨਹੀਂ ਹੈਗਾ ਕੋਈ ਮਿਕਸ ਹੋਊਗਾ ਜਾਂ ਵਿੱਚ ਕੋਈ ਸਿੰਥੈਟਿਕ ਹੋਊਗਾ, ਬਿਲਕੁਲ ਪਿਓਰ ਕਾਟਨ ਆ ਜੀ। ਦੇਖੋ, ਮਲਾਈ ਵਰਗਾ ਕੱਪੜਾ ਗਾ, ਬਿਲਕੁਲ ਸੌਫਟ ਕੱਪੜਾ ਗਾ, ਪਿਓਰ ਕਾਟਨ ਆ, ਕੋਈ ਵਾਸ਼ ਕਰਨ ਦੀ ਜ਼ਰੂਰਤ ਨਹੀਂ ਪੈਣੀ ਹੈਗੀ। ਫਿਰ ਵੀ ਜੇ ਕਈਆਂ ਭੈਣਾਂ ਨੂੰ ਐਂ ਹੁੰਦਾ ਵੀ ਸ਼ਰਿੰਕ ਨਾ ਹੋ ਜੇ ਜਾਂ ਮਤਲਬ ਕਿ ਕੱਪੜਾ ਨਾ ਹੋ ਜੇ, ਤਾਂ ਤੁਸੀਂ ਪਾਣੀ ਥਾਈਂ ਇਹਨੂੰ ਕੱਢ ਸਕਦੇ ਹੋ। ਜੇ ਤੁਸੀਂ ਕਾਟਨ ਦੀ ਲਾਈਨਿੰਗ ਵੀ ਧੋਣੀ ਹੁੰਦੀ ਹੈ ਜਾਂ ਸੂਟ ਵੀ ਧੋਣੇ ਹੁੰਦੇ ਨੇਗੇ, ਉਹਦਾ ਇੱਕੋ ਇੱਕ ਸਹੀ ਤਰੀਕਾ ਗਾ ਜੀ। ਜਿਵੇਂ ਇਸ ਤਰ੍ਹਾਂ ਤਹਿ ਲੱਗੀ ਹੋਈ ਹੈ ਸੂਟ ਦੀ, ਇਹਨੂੰ ਇਸੇ ਤਰ੍ਹਾਂ ਹੀ ਟੱਬ ਵਿੱਚ ਤੁਸੀਂ ਇਸ ਤਰ੍ਹਾਂ ਡੁਬੋ ਦੇਣਾਗਾ ਤੇ ਇਸੇ ਤਰ੍ਹਾਂ ਹੀ ਤੁਸੀਂ ਉਹਨੂੰ ਤਹਿ ਲੱਗੇ ਲਗਾਏ ਨੂੰ ਹੀ ਸੁੱਕਣਾ ਪਾਉਣਾਗਾ। ਫਿਰ ਕੱਪੜੇ ਵਿੱਚ ਕਦੇ ਵੀ ਕੋਈ ਜ਼ਿਆਦਾ ਕਾਣ ਵਗੈਰਾ ਨਹੀਂ ਪੈਂਦਾ ਹੈਗਾ। ਦੇਖੋ ਜੀ, ਆਪਾਂ ਤੁਹਾਨੂੰ ਕੋਲੇ ਤੋਂ ਦਿਖਾਉਂਦੇ ਹਾਂ, ਇਸ ਤਰ੍ਹਾਂ ਦਾ ਇਹਦਾ ਕਲਰ ਹੈਗਾ। ਵੱਡੇ ਪੰਨੇ ਦਾ ਸੂਟ ਆ ਜੀ, 3.5 ਮੀਟਰ ਸੂਟ ਆ, 500 ਰੁਪਏ ਇਹਦਾ ਪ੍ਰਾਈਸ ਹੈਗਾ। ਤੇ ਇਹਨਾਂ ਵਿੱਚ ਸ਼ਿਪਿੰਗ ਚਾਰਜ ਨਹੀਂ ਰਹੂਗਾ ਜੀ, ਕਿਉਂਕਿ ਇਹਨਾਂ ਦੀ ਪਹਿਲਾਂ ਹੀ ਨਾਰਮਲ ਰੇਂਜ ਦੇ ਸੂਟ ਨੇ, ਆਪਾਂ ਨਾਰਮਲ ਰੇਂਜ ਤੋਂ ਸਟਾਰਟ ਕੀਤਾ ਕੰਮ। ਠੀਕ ਹੈ ਜੀ, 500 ਰੁਪਏ ਇਹਦਾ ਪ੍ਰਾਈਸ ਰਹੂਗਾ। ਸਾਰੇ ਸੂਟ ਜਿਹੜੇ ਵੀ ਦਿਖਾਉਂਗੀ, ਉਹਨਾਂ ਦਾ ਪ੍ਰਾਈਸ 500 ਰੁਪਏ ਰਹੂਗਾ। ਤੁਸੀਂ ਦੋ ਸੂਟ ਮੰਗਾਉਣੇ ਹੋਗੇ, ਤਿੰਨ ਸੂਟ ਮੰਗਾਉਣੇ ਹੋ, ਤੁਹਾਡੀ ਇੱਛਾ ਗੀ।
Weight ਦੇ ਹਿਸਾਬ ਨਾਲ ਲੱਗ ਜਾਂਦਾ ਹੁੰਦਾ ਜੀ ਆਪਣਾ ਕਹਿੰਦੇ ਸ਼ਿਪਿੰਗ ਚਾਰਜ। ਜੇ ਤੁਸੀਂ ਦੋ ਸੂਟ ਮੰਗਵਾਉਂਦੇ ਆਂਗੇ, ਉਹਦੇ ਵਿੱਚ ਵੀ ਤੁਹਾਨੂੰ ਸੇਮ ਹੀ ਰਹੂਗਾ ਆਪਣਾ ਜਿਹੜਾ ਪਾਰਸਲ ਦਾ ਚਾਰਜ ਹੈਗਾ। ਜੇ ਆਪਣੇ ਵੱਧ ਹੋ ਜਾਂਦੇ, 4-5 ਹੋ ਜਾਂਦੇ ਨੇ, ਤਾਂ ਉਹਦੇ ਵਿੱਚ ਉਸ ਹਿਸਾਬ ਨਾਲ ਲੱਗ ਜਾਂਦਾ ਗਾ। ਦੇਖੋ ਜੀ, ਪਹਿਲਾ ਸੂਟ ਹੈਗਾ ਗਾ ਪਿਸਤਾ ਗ੍ਰੀਨ ਜਿਹਾ, ਠੀਕ ਹੈ ਜੀ, 500 ਰੁਪਏ ਦਾ ਪ੍ਰਾਈਸ ਰਹੂਗਾ। ਦੂਸਰਾ ਸੂਟ ਹੈਗਾ ਗਾ, ਤੁਸੀਂ ਆਪਣੀ ਮੰਮੀ ਵਾਸਤੇ ਲੈਣਾ, ਤੁਸੀਂ ਆਪਣੀ ਦਾਦੀ ਵਾਸਤੇ ਲੈਣਾ ਗਾ। ਦੇਖੋ ਜੀ, ਇਹ ਇਸ ਤਰ੍ਹਾਂ ਦਾ ਗਾ, ਅਸਮਾਨੀ ਜਿਹਾ ਕਲਰ ਹੈਗਾ, ਨਾ ਹੀ ਇਹ ਗ੍ਰੇ ਹੈਗਾ ਜੀ ਤੇ ਨਾ ਹੀ ਫਰੋਜੀ ਹੈਗਾ, ਅਸਮਾਨੀ ਜਿਹਾ ਕਲਰ ਆ। ਇਸ ਤਰ੍ਹਾਂ ਦੇ ਵਿੱਚ ਫੁੱਲ ਨੇ। ਆਹ ਕਲਰ ਬਿਲਕੁਲ ਹੁਣ ਤੁਹਾਨੂੰ ਪਰਫੈਕਟ ਦਿਖ ਰਿਹਾ ਹੈਗਾ। ਇਹਦਾ ਵੀ ਪ੍ਰਾਈਸ 500 ਰੁਪਏ ਰਹੂਗਾ ਜੀ। ਠੀਕ ਹੈ ਜੀ, ਆਪਾਂ ਤੁਹਾਨੂੰ ਇਹਨੂੰ ਵਾਸ਼ ਕਰਨ ਦਾ ਤਰੀਕਾ ਵੀ ਦੱਸਤਾ। ਜੇ ਤੁਸੀਂ ਵਾਸ਼ ਕਰਨਾਗਾ ਇਹਨਾਂ ਨੂੰ, ਲੈਸਾਂ ਲਗਾ ਕੇ ਜੀ ਤੁਸੀਂ ਬਹੁਤ ਸੋਹਣੇ ਡਿਜ਼ਾਈਨ ਤਿਆਰ ਕਰ ਸਕਦੇ ਹੋ। ਦੁਪੱਟੇ ਤੇ ਲੈਸ ਲਾ ਸਕਦੇ ਹੋ, ਕਾਟਨ ਦਾ ਦੁਪੱਟਾ ਲੈ ਸਕਦੇ ਹੋ, ਨਾਲ ਪਲੇਨ ਕਾਟਨ ਦੀ ਹੀ ਲੈਸ ਲਾ ਕੇ ਕਾਟਨ ਦਾ ਦੁਪੱਟਾ ਲੈ ਲਿਓ ਤੁਸੀਂ, ਨਾਲ ਹੀ ਲੈਸਾਂ ਦਾ ਗਲੇ ਤੇ ਡਿਜ਼ਾਈਨ, ਘੇਰੇ ਤੇ ਡਿਜ਼ਾਈਨ ਬਣਵਾ ਸਕਦੇ ਹੋਗੇ, ਪਾਕਿਸਤਾਨੀ ਸਟਾਈਲ ਬਾਂਹ ਬਣਵਾ ਕੇ ਲੈਸ ਲਗਵਾ ਸਕਦੇ ਹੋ। ਨਾਲ ਦੀ ਨਾਲ ਆਪਾਂ ਤੁਹਾਨੂੰ ਡਿਜ਼ਾਈਨ ਵੀ ਦੱਸੀ ਜਾਵਾਂਗੇ ਜੀ ਇਹਨਾਂ ਤੇ ਕਿਸ ਤਰ੍ਹਾਂ ਦੇ ਡਿਜ਼ਾਈਨ ਬਣਦੇ ਨੇ। ਦੇਖੋ ਜੀ, ਤੀਸਰਾ ਸੂਟ ਹੈਗਾ ਗਾ। ਦੇਖੋ, ਬਿਲਕੁਲ ਪਰਫੈਕਟ ਕਲਰ ਆ ਰਿਹਾ। ਆਪਾਂ ਤੁਹਾਨੂੰ ਇਧਰੋਂ ਵੀ ਕੈਮਰਾ ਕਰਕੇ ਦਿਖਾਉਂਦੇ ਆ। ਠੀਕ ਹੈ ਜੀ, ਜਿਹੜਾ ਇੱਥੋਂ ਕਲਰ ਆ ਰਿਹਾ ਜੀ, ਇਹ ਬਿਲਕੁਲ ਸਹੀ ਆ ਰਿਹਾ ਹੈਗਾ। 3.5 ਮੀਟਰ ਕੱਪੜਾ ਰਹੂਗਾ, ਵੱਡੇ ਪਨੇ ਦਾ ਸੂਟ ਰਹੂਗਾ। ਵਧੀਆ ਸੂਟ ਬਣਦਾ ਜੀ, ਮੈਂ ਸੂਟ ਬਣਾਉਣੀ ਹੈਗੀ, ਬਹੁਤ ਵਧੀਆ ਬਣ ਜਾਂਦੇ ਨੇਗੇ। ਸਿਰਫ ਆਪਣਾ ਹਿਸਾਬ ਕਿਤਾਬ ਹੁੰਦਾ ਵੀ ਆਪਾਂ ਕਿਸ ਤਰ੍ਹਾਂ ਕਟਾਈ ਕਰਨੀ ਹੈਗੀ। ਠੀਕ ਹੈ ਜੀ, ਲਓ ਜੀ, ਮੈਂ ਜ਼ਿਆਦਾ ਟਾਈਮ ਸੂਟ ਇਸ ਤਰ੍ਹਾਂ ਤਾਂ ਰੱਖਦੀ ਹਾਂ ਕਿ ਤੁਹਾਨੂੰ ਸਕਰੀਨਸ਼ਾਟ ਲੈਣ 'ਚ ਆਸਾਨੀ ਹੋ ਸਕੇ। ਦੇਖੋ ਹੁਣ ਵਾਲਾ ਜਿਹੜਾ ਕਲਰ ਆ ਨਾ, ਕਿੰਨਾ ਪਿਆਰਾ ਕਲਰ ਹੈਗਾ। ਦੇਖੋ ਜੀ, ਇਹ ਹੈਗਾ ਫਰੋਜੀ ਕਲਰ, ਵਿੱਚ ਵਾਈਟ ਦੇ ਫਲਾਵਰ ਬਣੇ ਹੋਏ ਨੇ, ਵਾਈਟ ਲੈਸ ਲੱਗ ਕੇ ਬੜਾ ਸੋਹਣਾ ਹੀ ਡਿਜ਼ਾਈਨ ਬਣੂਗਾ। ਤੁਸੀਂ ਇਹਨੂੰ ਟਾਈ ਡਾਈ ਦੁਪੱਟਾ ਕਰਵਾ ਸਕਦੇ ਹੋ, ਇਕੱਲਾ ਫਰੋਜੀ ਦੁਪੱਟਾ ਲੈਣਾ ਉਹ ਵੀ ਲੈ ਸਕਦੇ ਹੋ, ਵਾਈਟ ਦੁਪੱਟਾ ਲੈਣਾ ਵਾਈਟ ਦੁਪੱਟਾ ਲੈ ਸਕਦੇ ਹੋਗੇ। 500 ਰੁਪਏ ਪ੍ਰਾਈਜ਼ ਆ ਜੀ, ਕਿਸੇ ਵੀ ਬੁਟੀਕ ਦਾ ਇਹ ਪ੍ਰਾਈਜ਼ ਨਹੀਂ ਰਹੂਗਾ। ਬਾਕੀ ਪਤਾ ਕੀ ਹੈ ਜੀ, ਭੈਣਾਂ ਨੂੰ ਸਸਤੇ ਸੂਟ ਨਹੀਂ ਪਸੰਦ ਆਉਂਦੇ ਹੈਗੇਗੇ, ਮਹਿੰਗੇ ਸੂਟ ਜ਼ਿਆਦਾ ਪਸੰਦ ਆਉਂਦੇ ਨੇਗੇ, ਪਰ ਹਰ ਇੱਕ ਨੇ ਆਪਣੇ ਬਜਟ ਦੇ ਹਿਸਾਬ ਨਾਲ ਕੰਮ ਕਰਨਾ ਹੁੰਦਾਗਾ। ਠੀਕ ਹੈ ਜੀ, ਲਓ ਸਕਰੀਨਸ਼ਾਟ ਤੇ ਸੂਟ ਬੁੱਕ ਕਰ ਲਓ। ਦੇਖੋ ਪੈਰਟ ਕਲਰ, ਪੈਰਟ ਕਲਰ ਆ ਜੀ, ਵਿੱਚ ਵਾਈਟ ਤੇ ਪਿੰਕ ਦੇ ਫਲਾਵਰ ਬਣੇ ਹੋਏ ਆ। ਪਿੰਕ ਤਾਂ ਥੋੜਾ ਹੀ ਹੈਗਾ, ਵਾਈਟ ਦੇ ਫਲਾਵਰ ਬਣੇ ਹੋਏ ਨੇਗੇ। ਬਹੁਤ ਸੋਹਣਾ ਕਲਰ ਹੈਗਾ। ਦੇਖੋ ਜੀ, ਪੰਜਵਾਂ ਸੂਟ ਹੈਗਾ ਆਪਣਾ ਪੈਰਟ। ਤੇ ਉਸ ਤੋਂ ਬਾਅਦ ਆ ਗਿਆ, ਇਹ ਵੀ ਫਰੋਜੀ ਹੈ ਜੀ, ਪਰ ਇਹ ਥੋੜਾ ਜਿਹਾ ਹੋਰ ਹਿਸਾਬ ਦਾ ਫਰੋਜੀ ਹੈਗਾ, ਉਸ ਤਰ੍ਹਾਂ ਦਾ ਨਹੀਂ ਹੈ ਜਿਹੜਾ ਜਿਹੜਾ ਆਪਾਂ ਪਹਿਲਾਂ ਦਿਖਾਇਆ ਹੈਗਾ। ਇਹਦੇ ਤੇ ਇਸ ਤਰ੍ਹਾਂ ਪੱਤੀਆਂ ਵਾਲਾ ਡਿਜ਼ਾਈਨ ਬਣਿਆ ਹੋਇਆ ਹੈਗਾ। ਦੇਖੋ, ਫਟਾਫਟ ਮੇਰੀਆਂ ਭੈਣਾਂ ਸਕਰੀਨਸ਼ਾਟ ਲੈ ਕੇ ਆਪਣੇ ਸੂਟ ਬੁੱਕ ਕਰ ਲਓ, ਮੈਨੂੰ ਵੀ ਹੌਸਲਾ ਹੋ ਜੇ ਵੀ ਹਾਂ, ਮੇਰੀਆਂ ਭੈਣਾਂ ਸਾਨੂੰ ਸਪੋਰਟ ਕਰਦੀਆਂ ਨੇਗੀਆਂ। ਲਓ ਜੀ, ਇਹ ਸਾਰਾ ਇੱਕੋ ਹੀ ਸਟੱਫ ਰਹੇਗਾ ਜੀ ਤੇ ਇੱਕ ਮਤਲਬ ਕਿ ਵੱਡੇ ਪਨੇ ਦੇ ਕੱਪੜਾ ਰਹੂਗਾ ਇਹ 3.5 ਮੀਟਰ ਵਾਲਾ। ਇਹ ਉਹ ਨਹੀਂ ਹੈਗੇ ਜੀ ਜਿਹੜੇ ਸਸਤੇ ਮਿਲ ਜਾਂਦੇ ਨੇਗੇ, ਉਹ ਚੀਜ਼ ਨਹੀਂ ਹੈਗੀ ਇਹ। ਦੇਖੋ ਜੀ, ਕਲਰ ਇੱਕ ਤੋਂ ਇੱਕ ਹਟ ਕੇ ਆ, ਡਿਜ਼ਾਈਨ ਵੀ ਬਹੁਤ ਸੋਹਣੇ ਸੋਹਣੇ ਨੇਗੇ। ਦੇਖੋ, ਲਓ ਜੀ, ਇਹਦਾ ਥੋੜਾ ਜਿਹਾ ਕਲਰ ਹੋਰ ਹੋਰ ਹਿਸਾਬ ਦਾ ਆ ਰਿਹਾ ਹੈਗਾ, ਪਰ ਥੋੜਾ ਜਿਹਾ ਇਸ ਤੋਂ ਫਰਕ ਆ। ਹੁਣ ਬਿਲਕੁਲ ਸਹੀ ਆ ਰਿਹਾ ਜੀ ਇੱਥੋਂ। ਠੀਕ ਹੈ ਜੀ। ਮੈਨੂੰ ਤਾਂ ਸਾਰੇ ਬਹੁਤ ਪਿਆਰੇ ਲੱਗੇ। ਦੇਖੋ ਜੀ, ਇਹ ਵਾਲਾ ਸੂਟ ਉਸ ਤੋਂ ਵੀ ਸੋਹਣਾ। ਇਹਨੂੰ ਹਰ ਇੱਕ ਏਜ ਦੀ ਭੈਣ ਪਾ ਸਕਦੀ ਹੈਗੀ, ਜਿਵੇਂ ਗਰਲਿਸ਼ ਵੀ ਲੱਗਦੇ ਨੇ ਇਹ, ਜਿਵੇਂ ਕਾਲਜ ਜਾਣ ਲਈ ਲੜਕੀਆਂ ਨੇ ਪਾਉਣੇ ਨੇਗੇ ਜਾਂ ਆਪਾਂ ਕੋਈ ਛੋਟੇ ਮੋਟੇ ਫੰਕਸ਼ਨ ਤੇ, ਜਿਵੇਂ ਹੁਣ ਆਪਾਂ ਗੁਰਦੁਆਰਾ ਸਾਹਿਬ ਜਾਣਾ, ਇਹ ਕਾਟਨ ਦੇ ਸੂਟ ਬਹੁਤ ਸੋਹਣੇ ਲੱਗਦੇ ਆ। ਕਾਟਨ ਦਾ ਨਾਲ ਦੁਪੱਟਾ ਲੈ ਸਕਦੇ ਆਂਗੇ। ਠੀਕ ਹੈ ਜੀ। ਮੂਰੀਆਂ ਤੇ ਵਰਕ ਨਹੀਂ ਚਾਹੀਦਾ ਤਾਂ ਆਪਾਂ ਲੈਸ ਨਾਲ ਵੀ ਕੋਈ ਡਿਜ਼ਾਈਨ ਬਣਾ ਸਕਦੇ ਹਾਂ। ਵੈਸੇ ਆਪਣੇ ਕੋਲੇ ਮੂਰੀਆਂ ਤੇ ਵਰਕ ਵਾਲੇ ਵੀ, ਜਿਹੜੇ ਸਲਵਾਰ ਤੇ ਵਰਕ ਵਾਲੇ ਸੂਟ ਹੁੰਦੇ ਨੇ, ਉਹ ਵੀ ਹੈਗੇ ਨੇਗੇ, ਉਹਨਾਂ ਦੀ ਵੀ ਆਪਾਂ ਵੀਡੀਓ ਤੁਹਾਡੇ ਨਾਲ ਬਣਾਵਾਂਗੇ। ਪਹਿਲਾਂ ਤੁਸੀਂ ਇਹ ਸੂਟ ਬੁੱਕ ਕਰੋ। ਦੇਖੋ ਜੀ, ਇਹ ਥੋੜੇ ਜਿਹੇ ਵੱਡੇ ਫਲਾਵਰ ਆ ਗਏ, ਕਿੰਨਾ ਸੋਹਣਾ ਲੱਗਦਾ। ਆਹ ਵਾਲਾ ਕਲਰ ਆ ਜੀ ਇਹਦਾ ਬਿਲਕੁਲ ਸਹੀ। ਠੀਕ ਹੈ ਜੀ। ਬਾਕੀ 500 ਰੁਪਏ ਤੋਂ ਘੱਟ ਤਾਂ ਕੁਛ ਆਉਂਦਾ ਵੀ ਨਹੀਂ ਹੈਗਾ ਜੀ। ਲਓ ਜੀ, ਇੱਕ ਆ ਗਿਆ ਯੈਲੋ ਮਸਟਰਡ। ਨਾ ਹੀ ਇਹ ਯੈਲੋ ਆ ਜੀ, ਨਾ ਹੀ ਮਸਟਰਡ ਹੈਗਾ, ਬਹੁਤ ਸੋਹਣਾ ਕਲਰ ਹੈਗਾ। ਲਓ, ਸਕਰੀਨਸ਼ਾਟ ਫਟਾਫਟ ਬੁੱਕ ਕਰ ਲਓ। 10 ਸੂਟ ਦਿਖਾ ਦਿੱਤੇ ਨੇ ਜੀ ਆਪਾਂ ਤੁਹਾਨੂੰ। ਦੇਖੋ, ਸਾਰੇ ਸੂਟ ਇੱਕ ਦੂਜੇ ਤੋਂ ਹਟ ਕੇ ਨੇ, ਮੈਨੂੰ ਬਹੁਤ ਸੋਹਣੇ ਨੇ। ਆਪਣੇ ਕੋਲੇ ਹੋਰ ਵੀ ਇਸ ਤਰ੍ਹਾਂ ਦੇ ਸੂਟ ਹੈਗੇ ਨੇਗੇ ਤੇ ਕਾਫੀ ਤਾਂ ਮੇਰੇ ਮਤਲਬ ਕਿ ਭੈਣਾਂ ਜਿਹੜੀਆਂ ਮੈਥੋਂ ਸੂਟ ਸਿਲਾਈ ਕਰਵਾਉਂਦੀਆਂ ਨੇ, ਉਹਨਾਂ ਨੇ ਸੂਟ ਖਰੀਦ ਲਏ ਨੇਗੇ, ਉਹ ਲੈ ਗਏ ਨੇ ਆਪਣੇ ਸੂਟ। ਤੇ ਬਾਕੀ ਜਿਹੜੇ ਸੂਟ ਹੈਗੇ ਸੀ, ਅੱਜ ਆਪਾਂ ਉਹਨਾਂ ਦੀ ਵੀਡੀਓ ਤੁਹਾਡੇ ਨਾਲ ਸ਼ੇਅਰ ਕੀਤੀ ਹੈਗੀ। ਮੈਨੂੰ ਉਮੀਦ ਆ ਸੂਟ ਤੁਹਾਨੂੰ ਵਧੀਆ ਲੱਗੇ ਹੋਣਗੇ ਜੀ। ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਸੋਹਣਾ ਜਿਹਾ ਕਮੈਂਟ ਜ਼ਰੂਰ ਕਰਿਆ ਕਰੋ, ਜਿਹਦੇ ਨਾਲ ਮੇਰਾ ਹੌਸਲਾ ਵੱਧ ਜੇ। ਤੇ ਵੀਡੀਓ ਆਪਣੀਆਂ ਭੈਣਾਂ ਨੂੰ ਆਪਣੇ ਰਿਸ਼ਤੇਦਾਰੀ 'ਚ ਸ਼ੇਅਰ ਕਰ ਦਿਆ ਕਰੋ, ਤਾਂ ਕਿ ਜਿਹੜੇ ਕਈਆਂ ਭੈਣਾਂ ਨੂੰ ਲੋੜ ਹੁੰਦੀ ਹੈ ਗਰਮੀਆਂ ਵਾਲੇ ਸੂਟਾਂ ਦੀ, ਉਹ ਆਪਾਂ ਤੋਂ ਸੂਟ ਲੈ ਸਕਣ। ਤੇ ਜੇ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ।
ਤੇ ਚਲੋ ਠੀਕ ਹੈ ਜੀ, ਮਿਲਦੇ ਹਾਂ ਆਪਾਂ ਕੱਲ੍ਹ ਨੂੰ ਕਿਸੇ ਹੋਰ ਵੀਡੀਓ ਨਾਲ ਸੋਹਣੇ ਸੋਹਣੇ ਸੂਟ ਲੈ ਕੇ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।